ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ ਜੀ ਕਿਉਂਕਿ ਉਹ ਸਾਰੀਆਂ ਕਟਾਰਿਆ ਸਦਰ ਦੀਆਂ ਹੈਗੀਆਂ ਹੋਰ ਹੈਗੀਆਂ ਜਿਹਨਾਂ ਚ ਵਾਂਟਡ ਨੇ ਉਹ ਜਿਆਦਾ ਅਟੈਂਪਟ ਟੂ ਮਰਡਰ ਹੈ ਲੜਾਈ ਝਗੜੇ ਔਰ ਆਰਮਡ ਬੈਟ ਦੀ ਗੋਲੀ ਵੀ ਵਗੈਰਾ ਚਲਾਈ ਹੈ ਦੇਖੋ ਇਹਦੇ ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ ਚ ਔਰ ਉਹਨਾਂ ਚ ਹੋ ਸਕਦਾ ਰਿਕਵਰੀ ਵੀ ਹੋਵੇ ਇਹ ਕੋਈ ਜਿਆ ਪ੍ਰਾਪਤ ਕਰਨੇ ਮਿਲੇਗਾ ਇਹ ਬਰਾਤ ਪ੍ਰਾਣਾ ਹੀ ਦੇਖੋ ਤੇ ਲੋਕਲ ਨੇ ਤਿੰਨ ਬੰਦੇ ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ ਇਹ ਪ੍ਰਾਣਾ ਗੈਂਗਸਟਰ ਹੈ ਇਹਨੇ ਨੇਚਰਲੀ ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਸਰਕਰਨਾ ਬਣ ਗਿਆ ਹੈ ਗਿਫਤਾਰੀ ਕਿਹਦੀ ਜਗਾ ਤੇ ਰਣਜੀਤ ਐਵਨਿਊ ਦੇ ਏਰੀਆ ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸੀਕ੍ਰਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ ਹੈ ਮਸ਼ੀ ਵਾਲੀ ਗੱਲ ਨਹੀਂ ਹੈ ਜੇ ਕੋਈ ਆਈ ਸਾਹਮਣੇ ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰਸ ਨਟੋਰੀਅਸ ਸੇ ਮੰਨੇ ਜਾ ਸਕਦੇ ਨੇ। ਉਹ ਵੀ ਹੈ ਛੋਟੇ ਲੱਗ ਰਿਹਾ ਦੇਖਣ ਦੇ ਵਿੱਚ। ਕਾਰਨ ਵੀ ਸਾਡੇ ਉਹ ਉਮਰ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਨਵਦੀਪ 25 ਸਾਲ ਦਾ ਜੀ, ਹਰਜੋਤ ਅਲਹੰਸ 24 ਸਾਲ ਦਾ, ਜਸ਼ਨਦੀਪ 21 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਹੈ। ਸਾਰੇ ਮੇਜਰ ਨੇ ਜੀ। ਛੋਟੀਆਂ ਨੇ। ਇਹਨਾਂ ਨੂੰ ਲਾਜ ਕਿਸ ਚੀਜ਼ ਦੀ? ਸਿਰਫ ਇੱਕ ਡੋਲ ਦਾ ਦੇ ਚੱਕਰੀ ਨਾਲ ਲੱਗ ਕੇ ਜਾਂ ਪੈਸਾ ਵੀ ਇਹਨਾਂ ਨੂੰ ਮਿਲਦਾ ਕੀ ਦੇਖੋ ਬਸਰ ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਇੱਕ ਤਾਂ ਉਹ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਗਿਆ ਹੁੰਦਾ ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ ਥੈਟ ਮੀਨਸ ਬੰਦੇ ਹਾਰਡਨ ਤੇ ਹਾਰਡ ਨਟਸ ਨੇ ਜਿਹੜਾ ਮਰਡਰ ਨੇ ਪਲਾਨ ਕੀਤਾ ਜਿਹੜਾ ਮਰਡਰ ਪਲਾਨ ਕੀਤਾ ਉਹ ਉਹਦਾ ਜਿਹੜਾ ਮਰਡਰ ਹੋਣਾ ਆਪਾਂ ਉਹਨੂੰ ਇੱਕ ਦਿਨ ਕਿਸੇ ਅੰਦਰ ਤੋਂ ਸ਼ੁਰੂ ਕਰਾਂਗੇ ਹਾਂਜੀ ਹਾਂਜੀ ਬਿਲਕੁਲ ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ ਉਹ ਸਾਰੀ ਗੱਲ ਅਸੀਂ ਅਨਰਥ ਕਰ ਲਈ ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ ਫਿਰ ਹੋਰ ਲੋਕ ਕਰਨ ਲੱਗ ਜਾਂਦੇ ਆ ਬਟ ਡੈਫੀਨਿਟਲੀ ਉਹ ਪ੍ਰੀਵੈਂਟ ਹੋਇਆ ਕਰਾਈ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਏਬਲ ਜਿਹੜੀ ਜਾਨ ਹੈ ਹਿਊਮਨ ਲਾਈਫ ਬੜੀ ਇੰਪੋਰਟੈਂਟ ਆ ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਆ 'ਚ ਹੋਵੇ ਉਹ ਹਾਂਜੀ ਮੈਂ ਵੀ ਗੱਲ ਕੀਤੀ ਜੀ ਇਹਨਾਂ ਬੰਦਿਆਂ ਦੀ ਆਲਰੇਡੀ ਪੇਰੀ ਨਾਲ ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਤੇ ਬਟ ਫਿਰ ਵੀ ਦੇਖੋ ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰੀਵੈਂਟ ਕਰਨੀ ਹੈ ਜੇ ਜਿਸ ਵਾਅਦਾ ਕਰਦੇ ਕਿ ਗਿਰਿਮੇ ਨੂੰ ਬੱਤੇ ਹੋ ਜਾਂਦੇ ਆ ਨਾ ਇਹਨਾਂ ਨੂੰ ਕੋਈ ਜਗ੍ਹਾ ਬੜੇ ਲੱਗ ਲੱਗਦਾ ਵਾਦਨ ਫੜੇ ਤਾਂ ਇੱਕੋ ਜਗ੍ਹਾ ਤੋਂ ਗਏ ਹੋ ਦੇਖੋ ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ ਪੁਲਿਸ ਨੇ ਫੜਨਾ ਹੁੰਦਾ ਅਕਸਰ ਇਹ ਪੂਰੇ ਦੇਸ਼ ਚ ਪਰਚੇ ਜੇ ਹਾਂਜੀ ਦੇਖੋ ਇਹ ਦੌਰ ਵਾਲਾ ਤਾਂ ਸਾਹਮਣੇ ਆ ਗਿਆ ਸਾਨੂੰ ਪਤਾ ਲੱਗਿਆ ਕਿ ਨਾਰਥ-ਈਸਟ ਦੇ ਵਿੱਚ ਵੀ ਹੈ ਪਰ ਮੈਂ ਉਹਦੇ ਬਾਰੇ ਅਜੇ ਵਿੰਦਰ ਪੁਸ਼ਟੀ ਨਹੀਂ ਹੋਈ ਜੀ ਤੁਹਾਨੂੰ ਪ੍ਰੈਸ ਮੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਦਾ ਕੱਟ ਲੈ ਜਿਹੜੇ ਦੀਸ ਕਰਦਾ ਹਾਂ ਹਾਂ ਇੰਟਰ ਸਟੇਟ ਹੈ ਜੀ ਡੈਫੀਨਿਟਲੀ ਔਰ ਕਨੈਕਸ਼ਨ ਬਾਕੀ ਸਟੇਟਾਂ ਚ ਵੀ ਕਲੀਅਰ ਹੋਏ ਥੈਂਕ ਯੂ ਜੀ ਕੋਮ ਸੀਐਮ ਸਾਹਿਬ ਦਾ ਡਾਇਰੈਕਸ਼ਨ ਨੇ ਆਰਗੇਨਾਈਜ਼ ਕ੍ਰਾਈਮ ਤੇ ਨਸ਼ਾ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਜ਼ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ ਤੋ ਇਹਦੇ ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨਟੋਰੀਅਸ ਗੈਂਗਸਟਰਸ ਨੇ ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਟਰੇਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਜੇ ਇਹਨਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਇੱਕ ਹੈਗਾ ਸ਼ਿਵਮ ਤੇ ਦੂਜਾ ਹੈਗਾ ਜੋ ਦੇਖੋ ਜਸ਼ਨਦੀਪ ਔਰ ਨਵਦੀਪ ਤੇ ਇੱਕ ਨਵੀਂ ਦੀ ਬਣੀ ਹੈ ਉਜਵਲ ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਜਿਸ ਵਿੱਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ ਦੇਖਿਆ ਕਿ ਸ਼ਿਵਮ ਜਿਹੜਾ ਹੈ ਉਤਰਾ ਉਤਰਾ ਚੱਲਦਾ ਰਹਿਣ ਵਾਲਾ ਉਤਰਾਖੰਡ ਦਾ ਔਰ ਹੁਣ ਇਥੇ ਅਮਰਸਰ ਰਹਿ ਰਿਹਾ ਹੈ ਸਾਡੇ 4 ਜਿਹੜੇ ਅਟੈਂਪਟ ਟੂ ਮਰਡਰ ਕੇਸਸ ਔਰ ਲੜਾਈ ਝਗੜੇ ਦੇ ਕੇਸਸ ਡਰਾਉਨ ਠਮਕਾਉਣ ਦੇ ਐਕਸਟਰਸ਼ਨ ਦੇ ਕੇਸਸ ਵਾਂਟਡ ਸੀਗੇ ਇਹ ਔਰ ਜਦੋਂ ਇਹਦਾ ਪਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਿਆ ਗਿਆ ਕਿ ਇੰਦੋਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆ ਨਾਲ ਮਿਲ ਕੇ ਉੱਥੇ ਵੀ ਆਰਮਸ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜੇ ਸਾਨੂੰ ਪਤਾ ਲੱਗਿਆ ਜੇ ਮੁੱਢਲੀ ਪੁਛਗਿੱਛ ਚੱਲ ਰਹੀ ਹੈ ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸੈਚਿੰਗ ਜਾਂ ਲੋਕਾਂ ਨੂੰ ਤਮਕੋਂਂ ਦੀ ਜਾਂ ਗੋਲੀ ਚਲਾਉਣ ਦੀ ਉਹ ਵੀ ਵਾਰਦਾਤਾਂ ਸਾਹਮਣੇ ਆਈਆਂ ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁਛਗਿੱਛ ਤੋਂ ਗੱਲ ਪਤਾ ਲੱਗੀ ਹੈ ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦਾ ਇਹ ਬਾਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ ਜਿਸ ਡੀਸੀਪੀ ਸਾਡੇ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਬਿੰਦਰ ਜੀ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਟੀਮ ਨੇ ਬੜੀ ਵਧੀਆ ਕੰਮ ਕੀਤਾ ਹੈ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ ਆਦਰਵਾਇਜ਼ ਕਿਤਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਔਰ ਮਰਡਰ ਜੇ ਦੋ ਆ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਵੋਣੀ ਸੀਗੀ ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਇਹ ਪਤਾ ਲੱਗਿਆ ਲਖਰੌ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹੋਰ ਐਂਗਲ ਵੀ ਇਹਦੇ ਵਿੱਚ ਆਉਣ ਵਾਲੇ ਨੇ ਕਿਉਂਕਿ ਸਾਡੇ 4 ਕੇਸਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ ਉਹਨਾਂ ਚ ਵੀ ਇਹ ਵੌਂਟਡ ਨੇ ਬਾਈ ਨੇ ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ 4 ਕੇਸ ਤਾਂ ਹੋਣੇ ਜੀ ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਹਾਂ ਇਹਨਾਂ ਦੇ ਮੈਨੂੰ ਲੱਗਦਾ ਕਾਫੀ ਕੇਸ ਹੋਣਗੇ ਜਿਵੇਂ ਅੰਦਰ ਦਾ ਹੈ ਬਾਕੀ ਸਟੇਟਸ ਦਾ ਜੇ ਸਾਨੂੰ ਡਾਟਾ ਮਿਲਿਆ ਨਹੀਂ ਉਹ ਤਾਂ ਮੈਂ ਐਸੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਲੋਕਲ ਤਾਂ ਮੇਰੇ ਖਿਆਲ ਇਹਨਾਂ ਦੇ ਜਿਹੜੀ ਕਿੰਨੇ ਕੇਸ ਨੇ ਲੋਕਲ ਸਾਰੇ ਕਢਾ ਲੈਣੇ ਸੀ ਨਾ ਇਹ ਰੈਂਸਮ ਵੀ ਜੀ ਤੇ ਬਾਕੀ ਦੁਸ਼ਮਣੀ ਬਾਕੀ ਲੋਕਾਂ ਦੀ ਸਪਾਰੀ ਤੇ ਇਹਦੇ ਇਹ ਚਾਰਜੇ ਵਿੱਚ ਵੀ ਹੈ ਕਿ ਇਸ ਔਰ ਜਿਹੜਾ ਦੋਸ਼ੀ ਨਵਦੀਪ ਹੈ ਇਹਦੇ ਉੱਤੇ ਕੇਸ ਹੈ ਉਜਵਲ ਦੇ ਉੱਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਇਹ ਚ 25 ਆਰਮਜ਼ ਐਕਟ ਵੀ ਹੈ ਜਸ਼ਨਦੀਪ ਦੇ ਉੱਤੇ ਦੋ ਕੇਸ ਨੇ ਸ਼ਿਵਮ ਦੇ ਉੱਤੇ ਚਾਰ ਕੇਸ ਨੇ ਜਿਹੜੇ ਲੋਕਲ ਨੇ ਨਹੀਂ ਦੇਖੋ ਜੀ ਅੰਦਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਦੀ ਬੈਕਗ੍ਰਾਉਂਡ ਮਗਾਈ ਕੇਸ ਦੀ ਔਰ ਇਵਨ ਮੀਡੀਆ ਰਿਪੋਰਟਸ ਵੀ ਨਹੀਂ ਉਹਦੇ ਚ ਇਹ ਗੱਲ ਲਿਖੀ ਗਈ ਹੈ ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ ਨਹੀਂ ਅਜੇ ਤੱਕ ਕੋਈ ਗੱਲ ਕਹਿਣੀ ਬੜੀ ਮੁਸ਼ਕਲ ਹੈ ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਅੰਦਰ ਦਾ ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਉਹਦੇ ਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਲੜ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ ਉਹ ਚ ਇਹ ਮੁੰਡਾ ਨਾ ਸ਼ੇਵਮੈਂ ਇੱਕ ਕ੍ਰਿਮੀਨਲ ਵਿਅਕਤੀ 'ਚ ਸ਼ਾਮਲ ਸੀ ਹਾਂਜੀ ਪਿੱਛੋਂ ਉਤਰਾਖੰਡ ਦਾ ਜੀ ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ ਲక్ష్ਮੀ ਵਿਹਾਰ ਮਜੀਠਾ ਰੋਡ ਅੰਮ੍ਰਿਤਸਰ ਦੇ ਨੇੜੇ ਇਸ ਪੱਲੇ ਇੱਕ ਵੱਡਾ ਘਰਾਬੇ ਵਾਲੇ ਪਾਸੇ ਇਹਨਾਂ ਦਾ ਐਕਸ਼ਨ ਨਹੀਂ ਤਾਂ ਕੋਹ ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ ਅਰ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ ਆਈ ਫੀਲ ਕਿ ਇਟ ਇਜ਼ ਅ ਵੈਰੀ ਗੁੱਡ ਡਵੈਲਪਮੈਂਟ ਨਹੀਂ ਲੋਕਲ ਮੇਡ ਨੇ ਇੰਡੀਅਨ ਮੇਡ ਨੇ ਮੈਂ ਤੁਹਾਨੂੰ ਦੱਸਿਆ ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਊਰ ਕੀਤੇ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ